ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਹੈ। 24 ਘੰਟਿਆਂ ਦੇ ਵਿੱਚ ਦੁੱਗਣਾ ਪਾਣੀ ਮਾਪਿਆ ਗਿਆ ਹੈ, ਯਾਨੀ ਕਿ ਪਾਣੀ ਦਾ ਪੱਧਰ ਪਹਿਲਾਂ ਦੇ ਮੁਕਾਬਲੇ ਦੁੱਗਣਾ ਹੋ ਗਿਆ। ਦਰਿਆ ਦੇ ਕੰਢੇ ਫੌਜ ਦੇ ਅਧਿਕਾਰੀ ਪਹੁੰਚੇ ਨੇ, ਹਾਲਾਤ ਦੇ ਨਾਲ ਨਜਿੱਠਣ ਦੇ ਲਈ ਮੁਆਇਨਾ ਕੀਤਾ ਜਾ ਰਿਹਾ। ਸਥਾਨਕ ਲੋਕਾਂ ਨੂੰ ਅਲਰਟ ਰਹਿਣ ਦੀ ਵੀ ਅਪੀਲ ਕੀਤੀ ਜਾ ਰਹੀ ਹੈ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਲਗਾਤਾਰ ਮੀਂਹ ਪੈ ਰਿਹਾ, ਜਿੱਥੇ ਕਿ ਹਿਮਾਚਲ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਰੈੱਡ ਅਲਰਟ ਜਾਰੀ ਕੀਤਾ ਹੈ। ਉਸ ਦੇ ਚੱਲਦਿਆਂ ਵੱਖ-ਵੱਖ ਦਰਿਆ ਜੋ ਕਿ ਉਹਨਾਂ ਦੇ ਵਿੱਚ ਪਾਣੀ ਦਾ ਪੱਧਰ ਵਾਧਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਬਿਆਸ ਦਰਿਆ ਦੀਆਂ ਇਹ ਤਸਵੀਰਾਂ ਵਿਖਾ ਰਹੇ ਹਾਂ। 24 ਘੰਟਿਆਂ ਦੀ ਜੇਕਰ ਗੱਲ ਕਰੀਏ ਤਾਂ 24 ਘੰਟਿਆਂ ਦੇ ਵਿੱਚ ਦੁੱਗਣਾ ਪਾਣੀ ਮਾਪਿਆ ਗਿਆ, ਯਾਨੀ ਕਿ ਪਾਣੀ ਦਾ ਪੱਧਰ ਦੁੱਗਣਾ ਹੋ ਚੁੱਕਾ ਹੈ। ਦਰਿਆ ਦੇ ਕੰਢੇ ਹਾਲਾਤਾਂ ਦੇ ਨਾਲ ਨਜਿੱਠਣ ਦੇ ਲਈ ਜਾਂ ਮੌਕੇ ਤੇ ਕਿਸ ਤਰੀਕੇ ਦੀ ਸਥਿਤੀ ਹੈ, ਫੌਜ ਦੇ ਅਧਿਕਾਰੀ ਵੀ ਪਹੁੰਚੇ ਨੇ ਤੇ ਹਾਲਾਤਾਂ ਦਾ ਪੂਰਾ ਜਾਇਜ਼ਾ ਲਿਆ ਜਾ ਰਿਹਾ ਕਿ ਆਖਿਰਕਾਰ ਗਰਾਊਂਡ ਜ਼ੀਰੋ ਤੇ ਕਿਸ ਤਰੀਕੇ ਦੀ ਸਥਿਤੀ ਹੈ ਤੇ ਨਾਲ ਹੀ ਸਥਾਨਕ ਲੋਕਾਂ ਨੂੰ ਵੀ ਅਲਰਟ ਰਹਿਣ ਦੀ ਅਪੀਲ ਕੀਤੀ ਜਾ ਰਹੀ ਹੈ।
ਮੇਰੇ ਨਾਲ ਇਸ ਸਮੇਂ ਗੇਜ ਰੀਡਰ ਵਿਜੇ ਕੁਮਾਰ ਮੌਜੂਦ ਨੇ। ਵਿਜੇ ਜੀ, ਰਾਤ ਕੱਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕੱਲ ਤੇ ਅੱਜ ਦੇ ਦਰਮਿਆਨ ਕਿੰਨਾ ਕੁ ਫਾਸਲਾ ਜਿਹੜਾ ਹੈਗਾ ਉਹ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਦਾ ਜਿਹੜਾ ਹੈ ਵਧਣ ਦਾ ਦਰਜ ਕੀਤਾ ਗਿਆ ਇੱਥੇ?
ਹਾਂਜੀ। 2 ਕੁ ਫੁੱਟ ਦਾ ਫਾਸਲਾ ਹੋਇਆ।
ਠੀਕ ਹੈ।
ਹਾਂਜੀ।
735 20 ਸੀਗਾ ਜੋ ਕੱਲ ਦੀ ਗੇਜ ਸਵੇਰੇ 8 ਵਜੇ ਦੀ ਸੀਗੀ, ਔਰ ਉਸ ਤੋਂ ਬਾਅਦ ਚ 3650 ਹੋਈ, ਭਾਵ 1.5 1.75 ਫੁੱਟ ਤੇ ਉਦੋਂ ਹੋ ਗਿਆ ਸੀਗਾ। ਫਿਰ 3770 ਹੋਈ ਤੇ ਉਹ 2 ਫੁੱਟ ਕਿਵੇਂ ਹੋ ਗਿਆ ਜੀ?
ਬਸ ਘਟਦਾ ਗਿਆ ਪਾਣੀ।
ਜਿਹੜਾ ਕੱਲ ਪੀਕ, ਕਿਉਂਕਿ ਪੀਕ ਪੁਆਇੰਟ ਤੱਕ ਜਿਹੜਾ ਹੈਗਾ ਇਸ ਸੀਜ਼ਨ ਦੇ ਫਲੱਡ ਦਾ ਜਿਹੜਾ ਹੈਗਾ, ਫਲੱਡ ਸੀਜ਼ਨ ਦਾ ਜਿਹੜਾ ਟੌਪ ਪੀਕ ਕਿੱਥੋਂ ਤੱਕ ਜਿਹੜਾ ਹੈਗਾ ਚੱਲ ਚੁੱਕੀ ਗੇਜ ਜਿਹੜੀ ਹੈ?
ਇਹਦਾ ਪਹਿਲਾਂ 35 ਦੇ ਕਰੀਬ ਹੀ ਟਿਕੀ, 35 20 ਤੱਕ। ਕਦੀ 50 ਹੋ ਜਾਂਦੀ ਰਹੀ, ਕਦੀ 20 ਰਹਿੰਦੀ ਰਹੀ।
ਕੱਲ ਤੋਂ, ਮੈਂ ਕੱਲ ਦਾ ਪੁੱਛ ਰਿਹਾ ਜੀ, ਕੱਲ ਤੋਂ ਕਿੰਨਾ ਵਧਿਆ ਹੈਗਾ?
ਕੱਲ੍ਹ ਦੇ ਵਧੀਆ।
ਕਿਉਂਕਿ ਜਿੱਦਾਂ ਹੁਣ ਪਾਣੀ ਦਾ ਪੱਧਰ ਦਿਖ ਰਿਹਾ, ਹੁਣ ਵੀ ਜਿਹੜਾ ਹੈਗਾ 737 70 60 70 ਜਿਹੜਾ ਹੈਗਾ ਸਵੇਰ ਦਾ ਮਾਪਿਆ ਜਾ ਰਿਹਾ,
ਕੱਲ੍ਹ ਤੋਂ 2 ਫੁੱਟ। 39 ਤੱਕ ਤੁਸੀਂ ਲਾਈ ਲਿਓ।
739 ਤੱਕ ਜਾ ਚੁੱਕਿਆ ਹੈ।
ਹਾਂ।
ਠੀਕ ਹੈ, 40 ਦੇ ਉੱਤੇ ਯੈਲੋ ਅਲਰਟ ਹੈ।
ਹਾਂਜੀ।
ਠੀਕ ਹੈ, 1 ਫੁੱਟ ਦਾ ਫਾਸਲਾ ਰਹਿ ਗਿਆ ਫਿਰ ਇਹਦੇ ਵਿੱਚ।
ਹਾਂਜੀ ਹਾਂਜੀ।
739 ਦੇ ਉੱਤੇ ਕਿੰਨਾ ਜਿਹੜਾ ਹੈਗਾ ਡਿਸਚਾਰਜ ਲੈਵਲ ਕੀ ਹੁੰਦਾ ਹੈਗਾ?
ਇਹ ਹੁੰਦਾ ਹੋਣਾ ਕੋਈ 70 ਕੁ।
70।
ਹਾਂ।
ਤੇ ਕਿਉਂਕਿ 1,05,000 ਕਿਊਸਿਕ ਜਿਹੜਾ ਹੈਗਾ 740 ਦੇ ਉੱਤੇ, ਕਿਉਂਕਿ ਇਹ ਤੁਹਾਡੇ ਹੀ ਡਾਟੇ ਆ ਜਿਹੜੇ ਤੁਸੀਂ ਦੇ ਰਹੇ ਸੀਗੇ, ਤੇ ਜੇ 739 ਤੇ ਪਾਣੀ ਚਲਾ ਗਿਆ ਤੇ 70,000 ਕਿਵੇਂ ਹੋਇਆ ਜੀ ਉਹ?
ਹਾਂ,
ਕਿ ਜਾਣਕਾਰੀ ਪੂਰੀ ਨਹੀਂ?
ਪੂਰੀ ਜਾਣਕਾਰੀ ਨਹੀਂ ਹੈ ਨਹੀਂ ਦੀ।
ਠੀਕ ਹੈ, ਖੈਰ ਸਿੰਚਾਈ ਵਿਭਾਗ ਦੇ ਅਧਿਕਾਰੀਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜਾਣਕਾਰੀ ਉਹਨਾਂ ਨੂੰ ਵੀ ਪੂਰੀ ਨਹੀਂ ਹੈ, ਲੇਕਿਨ ਇਹਨਾਂ ਦੇ ਡਾਟੇ ਦੇ ਅਨੁਸਾਰ ਜਿਹੜਾ ਹੈਗਾ 740 ਜਿਹੜਾ ਹੈਗਾ, ਮੈਂ ਗੇਜ ਮੀਟਰ ਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਇੱਕ ਵਾਰੀ। 740 ਤੇ ਜਦੋਂ ਗੇਜ ਪਹੁੰਚਦੀ ਹੈ ਤਾਂ ਉਸ ਸਮੇਂ 1,05,500 ਕਿਊਸਿਕ ਜਿਹੜਾ ਹੈਗਾ ਵਾਟਰ ਡਿਸਚਾਰਜ ਜਿਹੜਾ ਹੈ ਉਹ ਦੱਸਿਆ ਜਾਂਦਾ ਕਿ ਉਸ ਸਮੇਂ ਇੱਥੋਂ ਬਿਲਕੁਲ 1,05,500 ਕਿਊਸਿਕ ਪਾਣੀ ਜਿਹੜਾ ਹੈਗਾ ਉਹ ਡਿਸਚਾਰਜ ਹੁੰਦਾ ਹੈ। ਔਰ 739 ਜੋ ਇਹਨਾਂ ਦਾ ਕਹਿਣਾ ਹੈਗਾ ਕਿ ਰਾਤ ਤੱਕ, ਔਰ ਵੈਸੇ ਵੀ ਇਸ ਪੁਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜਿੱਥੋਂ ਤੱਕ ਪਾਣੀ ਚੱਲ ਚੁੱਕਾ ਹੈ ਉੱਥੇ ਪਾਣੀ ਦਾ ਕਹਿ ਸਕਦੀ ਹੈ ਕਿ ਵਹਾਅ ਤੋਂ ਬਾਅਦ ਘਟਣ ਦਾ ਜਿਹੜਾ ਹੈਗਾ ਕਿਤੇ ਨਾ ਕਿਤੇ ਥੋੜਾ ਤਸਵੀਰਾਂ ਤੋਂ ਵੀ ਸਾਫ਼ ਹੁੰਦਾ ਹੈ ਸਾਰਾ ਦਾ।
ਤਾਂ ਪਠਾਨਕੋਟ ਪਹੁੰਚੇ ਨੇ ਦਿੱਲੀ ਰੇਲਵੇ ਦੇ ਅਧਿਕਾਰੀ। ਜਲੰਧਰ ਜੰਮੂ ਰੇਲਵੇ ਪੁਲ ਦਾ ਜਾਇਜ਼ਾ ਲਿਆ ਗਿਆ। ਮੀਂਹ ਦੇ ਕਾਰਨ ਪੁਲ ਹੇਠੋਂ ਜ਼ਮੀਨ ਲਗਾਤਾਰ ਖਿਸਕ ਰਹੀ ਹੈ। ਜਿਸ ਤਰੀਕੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਜਿਵੇਂ ਦੇ ਉੱਥੇ ਹਾਲਾਤ ਬਣੇ ਹੋਏ ਨੇ, ਤਾਂ ਪੂਰੀ ਸਥਿਤੀ ਦਾ ਜਾਇਜ਼ਾ ਲੈਣ ਦੇ ਲਈ ਦਿੱਲੀ ਤੋਂ ਰੇਲਵੇ ਦੇ ਅਧਿਕਾਰੀ ਪਹੁੰਚੇ ਨੇ। ਜਲੰਧਰ ਜੰਮੂ ਰੇਲਵੇ ਪੁਲ ਦਾ ਉਹਨਾਂ ਦੇ ਵੱਲੋਂ ਜਾਇਜ਼ਾ ਲਿਆ ਗਿਆ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਵੇਂ ਰੇਲਵੇ ਪੁਲ ਦੇ ਹੇਠੋਂ ਜ਼ਮੀਨ ਖਿਸਕਦੀ ਹੋਈ ਨਜ਼ਰ ਆਈ। ਉਹ ਪੂਰੀਆਂ ਤਸਵੀਰਾਂ ਵੀ ਕੈਮਰੇ ਦੇ ਵਿੱਚ ਕੈਦ ਹੋਈਆਂ। ਤਾਂ ਉਸ ਦੇ ਬਾਅਦ ਹੀ ਰੇਲਵੇ ਅਧਿਕਾਰੀ ਮੌਕੇ ਤੇ ਪਹੁੰਚੇ, ਉਹਨਾਂ ਦੇ ਵੱਲੋਂ ਸਥਿਤੀ ਦਾ ਜਾਇਜ਼ਾ ਲਿਆ ਗਿਆ।
ਚੱਕੀ ਦਰਿਆ ਦੇ ਵਿੱਚ ਆਏ ਹੜ੍ਹ ਨੇ ਇੱਕ ਵਾਰ ਮੁੜ ਤੋਂ ਪ੍ਰਸ਼ਾਸਨ ਦੀਆਂ ਨੀਂਦਾਂ ਉਡਾਤੀਆਂ ਸੀਗੀਆਂ ਅਤੇ ਹਿਮਾਚਲ ਪ੍ਰਸ਼ਾਸਨ ਜਿਹੜਾ ਪੱਬਾਂ ਭਾਰ ਹੋਇਆ ਪਿਆ ਸੀ। ਜੇਕਰ ਗੱਲ ਕਰੀਏ ਰੇਲਵੇ ਦੀ ਤਾਂ ਰੇਲਵੇ ਅਧਿਕਾਰੀ ਵੀ ਜਿਹੜੇ ਅੱਜ ਨੇ ਮੌਕੇ ਤੇ ਪਹੁੰਚੇ ਨੇ। ਪਿੱਛੇ ਦੀ ਮੈਂ ਤੁਹਾਨੂੰ ਤਸਵੀਰਾਂ ਦਿਖਾਉਣਾ ਚਾਹਾਂਗਾ ਕਿ ਇਹੀ ਉਹ ਸਾਈਟ ਹੈ ਜਿਹੜੀ ਕਿ ਕੱਲ ਚੱਕੀ ਦਰਿਆ ਦੀ ਭੇਟ ਚੜੀ ਸੀਗੀ ਅਤੇ ਇੱਥੋਂ ਹੀ ਜਿਹੜਾ ਪ੍ਰੋਟੈਕਸ਼ਨ ਵਾਲ ਆ ਉਹੀ ਜਿਹੜੀ ਹੈ ਚੱਕੀ ਦਰਿਆ ਦੇ ਵਿੱਚ ਡਿੱਗੀ ਸੀਗੀ। ਸੋ ਅੱਜ ਜਿਹੜੇ ਨੇ ਚੀਫ ਇੰਜੀਨੀਅਰ ਦਿੱਲੀ ਤੋਂ ਇੱਥੇ ਮੁਆਇਨਾ ਕਰਨ ਦੇ ਲਈ ਆਏ ਨੇ, ਦੇਖਣ ਵਾਸਤੇ ਆਏ ਨੇ ਕਿ ਹਾਲਾਤ ਕੀ ਨੇ, ਇਸ ਨੂੰ ਕਿਸ ਤਰ੍ਹਾਂ ਠੀਕ ਕੀਤਾ ਜਾ ਸਕਦਾ, ਬਰਸਾਤ ਲੱਗੀ ਹੋਈ ਹੈ, ਬਰਸਾਤ ਦੇ ਵਿੱਚ ਕੰਮ ਹੋ ਸਕਦਾ ਹੈ ਜਾਂ ਨਹੀਂ ਹੋ ਸਕਦਾ, ਪਾਣੀ ਨੂੰ ਕਿਸ ਤਰ੍ਹਾਂ ਰੋਕਿਆ ਜਾ ਸਕਦਾ ਜਾਂ ਫਿਰ ਟੈਂਪਰੇਰੀ ਇਹਦਾ ਕੀ ਹੱਲ ਕੱਢਿਆ ਜਾਏ। ਸੋ ਲਿਹਾਜ਼ਾ ਇਸ ਵੇਲੇ ਜਿਹੜੇ ਨੇ ਜਾਇਜ਼ਾ ਲਿਆ ਜਾ ਰਿਹਾ ਔਰ ਜਾ ਕੇ ਜਿਹੜੀ ਆ ਉਹ ਆਪਣੀ ਰਿਪੋਰਟ ਦੇਣਗੇ ਉਹ ਦਿੱਲੀ ਜਾ ਕੇ ਕਿ ਆਖਰਕਾਰ ਇੱਥੋਂ ਦੇ ਹਾਲਾਤ ਕੀ ਨੇ। ਸੋ ਕਿਹਾ ਜਾ ਰਿਹਾ ਕਿ ਜਲਦੀ ਜਿਹੜਾ ਆ ਇਹਦੀ ਪ੍ਰੋਟੈਕਸ਼ਨ ਦੇ ਲਈ ਕੰਮ ਸ਼ੁਰੂ ਕਰਤਾ ਜਾਵੇਗਾ ਅਤੇ ਇਹ ਇਸ ਪੁਲ ਨੂੰ ਬਚਾਉਣ ਦੀ ਜਿਹੜੀ ਕਵਾਇਦ ਜਿਹੜੀ ਆ ਉਹ ਸ਼ੁਰੂ ਕਰਤੀ ਜਾਵੇਗੀ। ਸੁਖਜਿੰਦਰ ਕੁਮਾਰ, News18 Punjab, Pathankot.
ਤਾਂ ਪਠਾਨਕੋਟ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਦਿੱਲੀ ਰੇਲਵੇ ਦੇ ਅਧਿਕਾਰੀ ਪਹੁੰਚੇ ਨੇ। ਜਲੰਧਰ ਜੰਮੂ ਰੇਲਵੇ ਪੁਲ ਦਾ ਉਹਨਾਂ ਦੇ ਵੱਲੋਂ ਜਾਇਜ਼ਾ ਲਿਆ ਗਿਆ। ਆ ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ, ਜਦੋਂ ਚੱਕੀ ਦਰਿਆ ਲਗਾਤਾਰ ਉਫਾਨ ਤੇ ਨਜ਼ਰ ਆ ਰਿਹਾ ਤੇ ਇਸ ਦੇ ਵਿਚਾਲੇ ਹੀ ਮੀਂਹ ਦੇ ਕਾਰਨ ਪੁਲ ਦੇ ਹੇਠਾਂ ਤੋਂ ਜ਼ਮੀਨ ਖਿਸਕਦੀ ਹੋਈ ਨਜ਼ਰ ਆਈ। ਉਹ ਪੂਰੀਆਂ ਤਸਵੀਰਾਂ ਵੀ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ। ਤਾਂ ਕਿਸੇ ਤਰੀਕੇ ਦੇ ਨਾਲ ਰੇਲਵੇ ਲਾਈਨ ਨੂੰ ਕੋਈ ਨੁਕਸਾਨ ਨਾ ਪਹੁੰਚੇ, ਇਹਤਿਆਤਨ ਕਿਸ ਤਰੀਕੇ ਦੇ ਕਦਮ ਚੁੱਕਣ ਦੀ ਜ਼ਰੂਰਤ ਹੈ, ਇਸੇ ਨੂੰ ਲੈ ਕੇ ਰੇਲਵੇ ਦੇ ਅਧਿਕਾਰੀਆਂ ਦੇ ਵੱਲੋਂ ਮੌਕੇ ਦਾ ਜਾਇਜ਼ਾ ਲਿਆ ਗਿਆ, ਉਸ ਜਗ੍ਹਾ ਦਾ ਦੌਰਾ ਕੀਤਾ ਗਿਆ। ਪੰਜਾਬ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ 5 ਜ਼ਿਲ੍ਹਿਆਂ ਨੂੰ ਅਲਰਟ ਜਾਰੀ ਕੀਤਾ ਗਿਆ, ਜਿਸ ਦੇ ਚੱਲਦਿਆਂ ਕਈ ਇਲਾਕਿਆਂ ਦੇ ਵਿੱਚ ਸਵੇਰ ਤੋਂ ਹੀ ਮੀਂਹ ਪੈ ਰਿਹਾ ਹੈ। ਜੇਕਰ ਗੱਲ ਕਪੂਰਥਲਾ ਦੀ ਕਰੀਏ ਤਾਂ ਇੱਥੇ ਵੀ ਮੀਂਹ ਦੇ ਕਾਰਨ ਹੁਮਸ ਭਰੀ ਗਰਮੀ ਤੋਂ ਤਾਂ ਲੋਕਾਂ ਨੂੰ ਰਾਹਤ ਮਿਲੀ ਹੈ, ਪਰ ਸੜਕਾਂ ਤੇ ਭਰਿਆ ਪਾਣੀ ਇੱਕ ਵੱਡੀ ਪਰੇਸ਼ਾਨੀ ਬਣ ਰਿਹਾ। ਤੁਹਾਨੂੰ ਕਪੂਰਥਲਾ ਦੀਆਂ ਸੜਕਾਂ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਮੀਂਹ ਦੇ ਕਾਰਨ ਕਿਵੇਂ ਸੜਕਾਂ ਜਲਥਲ ਨਜ਼ਰ ਆ ਰਹੀਆਂ ਨੇ।
ਵੱਡੇ ਪੱਧਰ ਤੇ ਪਾਣੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਤੇ ਉਸੇ ਪਾਣੀ ਦੇ ਵਿੱਚੋਂ ਵਾਹਨ ਚਾਲਕ ਲੰਘਣ ਦੇ ਲਈ ਮਜਬੂਰ ਨੇ। ਹਾਲਾਂਕਿ ਗਰਮੀ ਤੋਂ ਜ਼ਰੂਰ ਲੋਕਾਂ ਨੂੰ ਰਾਹਤ ਮਿਲੀ ਹੈ, ਪਰ ਜਦੋਂ ਨਿਕਾਸੀ ਦੇ ਢੁਕਵੇਂ ਪ੍ਰਬੰਧ ਨਾ ਹੋਣ, ਗਲੀਆਂ ਦੇ ਵਿੱਚ ਸੜਕਾਂ ਤੇ ਪਾਣੀ ਭਰ ਜਾਵੇ ਤਾਂ ਸੁਭਾਵਿਕ ਹੈ ਫਿਰ ਲੋਕਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਨਾਲ ਹੀ ਤੁਹਾਨੂੰ ਗ੍ਰਾਫਿਕਸ ਦੇ ਜ਼ਰੀਏ ਵੀ ਜਾਣਕਾਰੀ ਦੇ ਰਹੇ ਹਾਂ ਕਿ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ। ਉਸ ਦੇ ਵਿੱਚ ਪਠਾਨਕੋਟ ਵੀ ਹੈ, ਹੁਸ਼ਿਆਰਪੁਰ ਜ਼ਿਲ੍ਹਾ ਹੈ, ਮੋਹਾਲੀ ਹੈ, ਫਤਿਹਗੜ੍ਹ ਸਾਹਿਬ ਹੈ, ਪਟਿਆਲਾ ਜ਼ਿਲ੍ਹਾ ਹੈ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ। ਤਾਂ ਜਿਹੜੀਆਂ ਜਗ੍ਹਾਵਾਂ ਤੇ ਹੁਣ ਤੱਕ ਮੀਂਹ ਪਿਆ ਹੈ ਜਾਂ ਮੀਂਹ ਪੈ ਰਿਹਾ ਹੈ ਤੇ ਕਈ ਥਾਵਾਂ ਤੇ ਪਾਣੀ ਭਰਨ ਦੇ ਕਾਰਨ ਵੀ ਲੋਕਾਂ ਨੂੰ ਕਾਫੀ ਦਿੱਕਤ ਦਾ, ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਦੱਸ ਰਹੇ ਹਾਂ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਇਹ ਅਲਰਟ ਜਾਰੀ ਕੀਤਾ ਗਿਆ। ਦਰਅਸਲ ਪੰਜ ਉਹ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਤੇ ਕਪੂਰਥਲਾ ਦੇ ਵਿੱਚ ਮੀਂਹ ਪੈਣ ਦੇ ਕਾਰਨ ਸੜਕਾਂ ਤੇ ਪਾਣੀ ਭਰਿਆ ਹੋਇਆ, ਜਿਸ ਦੇ ਕਾਰਨ ਲੋਕਾਂ ਨੂੰ ਵੀ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ।
ਪੂਰੇ ਪੰਜਾਬ ਦੇ ਵਿੱਚ ਰੁਕ-ਰੁਕ ਕੇ ਬਾਰਿਸ਼ ਹੋ ਰਹੀ ਹੈ ਔਰ ਬਾਰਿਸ਼ ਇਸ ਵੇਲੇ ਵੀ ਹੋ ਰਹੀ ਹੈ। ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਹਰ ਪਾਸੇ ਪਾਣੀ ਪਾਣੀ ਹੋਇਆ ਪਿਆ ਹੈ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਇਹ ਤਸਵੀਰਾਂ ਨੇ, ਦੇਖੋ ਕਿਸ ਤਰ੍ਹਾਂ ਪਾਣੀ ਪਾਣੀ ਹੋਇਆ ਪਿਆ ਹੈ। ਔਰ ਇਹ ਪਾਣੀ ਜਿਹੜਾ ਹੈ ਕਿਤੇ ਹੜ੍ਹ ਨਹੀਂ ਆਇਆ ਹੈ, ਇਹ ਸ਼ਹਿਰੀ ਖੇਤਰ ਦਾ ਇਲਾਕਾ ਹੈ ਔਰ ਸ਼ਹਿਰੀ ਖੇਤਰ ਦੇ ਵਿੱਚ ਇਹ ਜਲਮਗਨ ਹੋਇਆ ਪਿਆ ਹੈ। ਹਰ ਪਾਸੇ ਪਾਣੀ ਖੜਾ ਹੈ ਔਰ ਇਹ ਪਾਣੀ ਕੋਈ ਸਾਫ਼ ਪਾਣੀ ਨਹੀਂ ਹੈ, ਇਹ ਗੰਦਾ ਪਾਣੀ ਹੈ। ਔਰ ਕਿਤੇ ਨਾ ਕਿਤੇ ਇਹ ਪਾਣੀ ਰੁਕਣਾ, ਨਿਕਾਸ ਨਾ ਹੋਣਾ ਇੱਕ ਨਗਰ ਨਿਗਮ ਦੇ ਪ੍ਰਬੰਧਾਂ ਦੇ ਉੱਤੇ ਸਵਾਲੀਆ ਨਿਸ਼ਾਨ ਹੈ। ਲੋਕ ਆਪਣੇ ਦਿਨਚਰਿਆ ਦੇ ਵਿੱਚ ਨਿਕਲੇ ਹੋਏ ਨੇ, ਕਿਸੇ ਨੇ ਆਪਣੇ ਬੱਚਿਆਂ ਨੂੰ ਲੈਣਾ ਹੈ, ਕਿਸੇ ਨੇ ਸਕੂਲ ਛੱਡਣਾ ਹੈ, ਕਿਸੇ ਨੇ ਕੰਮ ਕਰਨੇ ਨੇ। ਇਹਨਾਂ ਕੋਲੋਂ ਪੁੱਛਦੇ ਹਾਂ, ਤੁਸੀਂ ਕਿੱਥੋਂ ਆਏ ਹੋ ਜੀ?
ਮੈਂ ਲੋਕਲ ਸ਼ਹਿਰ ਤੋਂ ਹੀ ਹਾਂ ਜੀ।
ਲੋਕਲ ਸ਼ਹਿਰ ਤੋਂ ਆਏ ਹੋ। ਫਿਰ ਤੁਹਾਡੇ ਕੋਲੋਂ ਜਾਣ ਲੈਂਦੇ ਹਾਂ ਸ਼ਹਿਰ ਦਾ ਕੀ ਹਾਲ ਹੈ।
ਸ਼ਹਿਰ ਦਾ ਜਿੱਥੇ ਜਿੱਥੇ ਏਰੀਆ ਜਿੱਦਾਂ ਡਾਊਨ ਹੈ ਜੀ, ਉੱਥੇ ਸਾਰੇ ਪਾਸੇ ਪਾਣੀ ਦਾ ਹੀ ਹੈ ਜੀ।
ਕਿੰਨਾ ਕੁ ਪਾਣੀ ਹੈ?
ਇੱਥੋਂ ਜ਼ਿਆਦਾ ਹੀ ਹੋਏਗਾ ਜੀ।
ਇੱਥੋਂ ਜ਼ਿਆਦਾ ਹੈ। ਸਕੂਟਰ ਬੰਦ ਹੋਇਆ ਰਸਤੇ 'ਚ?
ਇਹ ਸਕੂਟਰ ਤਾਂ ਨਹੀਂ, ਮੈਂ ਤਾਂ ਦੂਸਰੇ ਰਸਤੇ ਤੋਂ ਆਇਆ। ਬਾਕੀ ਹੈ ਸਕੂਟਰ ਬੰਦ ਹੋਣ ਵਾਲਾ ਹੀ ਸਿਸਟਮ ਹੈ ਜੀ ਕਈ ਜਗ੍ਹਾ।
ਤੁਸੀਂ ਇੱਥੇ ਕਿਉਂ ਪਹੁੰਚੇ ਹੋ?
ਮੈਂ ਆਪਣੇ ਬੱਚੇ ਨੂੰ ਲੈਣਾ ਹੈ ਜੀ।
ਜ਼ਰੂਰੀ ਕੰਮ ਹੈ।
ਜ਼ਰੂਰੀ ਕੰਮ ਹੈ ਜੀ।
ਇਹ ਜਿਹੜੇ ਪ੍ਰਬੰਧ ਨੇ ਇਹਨਾਂ ਤੇ ਕੀ ਕਹਿਣਾ ਚਾਹੋਗੇ? ਇੱਕ ਸ਼ਹਿਰ ਨਿਵਾਸੀ ਹੋ ਤੁਸੀਂ, ਇਹੋ ਜਿਹੇ ਹਾਲਾਤ ਨੇ, ਸੜਕਾਂ ਤੇ ਗਲੀਆਂ 'ਚ ਪਾਣੀ ਖੜਾ ਹੈ, ਸੁਵਿਧਾਵਾਂ ਨੂੰ ਲੈ ਕੇ ਕੋਈ ਸਵਾਲੀਆ ਨਿਸ਼ਾਨ ਹੈ?
ਸਵਾਲੀਆ ਨਿਸ਼ਾਨ ਤਾਂ ਹੈ ਹੀ ਹੈ ਜੀ। ਹੁਣ ਦੇਖੋ ਪੂਰੇ ਮੌਨਸੂਨ ਦੇ ਸੀਜ਼ਨ 'ਚ ਪਹਿਲਾ ਪਹਿਲਾ ਬਰਸਾਤ ਹੈ ਜਿਹੜਾ ਸਵੇਰ ਤੋਂ ਲੈ ਕੇ ਹੁਣ ਕੰਟੀਨਿਊਸਲੀ ਹੋ ਰਿਹਾ ਹੈ ਔਰ ਉਹ ਪਹਿਲੀ ਬਰਸਾਤ ਦੇ ਵਿੱਚ ਹੀ ਦੇਖੋ ਸੀਵਰੇਜ ਵਗੈਰਾ ਸਾਰਾ ਬਲੌਕ ਹੋ ਗਿਆ ਉਹਦੇ।
ਆਮ ਆਦਮੀ ਕੀ ਮੰਗ ਕਰਦਾ ਹੈ? ਬਾਰਿਸ਼ ਤਾਂ ਹੁੰਦੀ ਰਹੇਗੀ।
ਆਮ ਆਦਮੀ ਤਾਂ ਜੀ ਫੈਸਿਲਿਟੀ ਮੰਗ ਕਰਦਾ ਹੈ ਜੀ, ਜਦੋਂ ਅਗਰ ਉਹ ਸਾਰਾ ਟੈਕਸ ਪੇ ਕਰ ਰਿਹਾ, ਸਭ ਕੁਝ ਕਰ ਰਿਹਾ, ਕਿ ਉਹਨੂੰ ਬੇਸਿਕ ਫੈਸਿਲਿਟੀ ਤਾਂ ਮਿਲੇ। ਹੁਣ ਦੇਖੋ ਅਸੀਂ ਆ ਰਹੇ ਹਾਂ, ਠੀਕ ਹੈ, ਸਵੇਰੇ ਮੈਂ ਛੱਡਣ ਆਇਆ, ਮੈਂ ਕਾਰ 'ਚ ਆ ਗਿਆ, ਠੀਕ ਹੈ, ਬਟ ਮੈਂ ਕਿਹਾ ਹੁਣ ਚਲੋ ਇੱਕ ਵਾਰੀ ਆਪਾਂ ਜਾਣਾ ਹੈ ਤਾਂ ਦੇਖੀਏ। ਜਦੋਂ ਆਮ ਲੋਕ ਵੀ ਤਾਂ ਜਾ ਹੀ ਰਹੇ, ਆਪਾਂ ਨੂੰ ਵੀ ਜਾਣ 'ਚ ਕੀ ਦਿੱਕਤ ਹੈ? ਆਮ ਆਦਮੀ ਤਾਂ ਇਹੀ ਕਹਿ ਰਹੇ ਹੈ ਕਿ ਵੀ ਇਹ ਸਭ ਚੀਜ਼ਾਂ ਦੀ ਪ੍ਰੋਬਲਮ ਨਹੀਂ ਆਉਣੀ ਚਾਹੀਦੀ।
ਤੁਸੀਂ ਬਾਰਿਸ਼ ਦਾ ਤਾਂ ਚਲੋ ਜ਼ਰੂਰ ਹੈ, ਉਹਦਾ ਆਪਣਾ ਅਲੱਗ ਆਨੰਦ ਹੁੰਦਾ ਹੈ, ਪਰ ਆ ਜਿਹੜਾ ਇਹ ਬਾਰਿਸ਼ ਦੇ ਵਿੱਚ ਇੰਟਰਪਸ਼ਨ ਹੈ, ਜਿਹੜਾ ਇਹ ਮਾਹੌਲ ਖਰਾਬ ਹੁੰਦਾ, ਉਹਦੇ ਬਾਰੇ ਕੀ ਕਹੋਗੇ? ਮਜ਼ਾ ਕਿਰਕਰਾ ਹੋ ਜਾਂਦਾ ਹੈ।
बस और मज़ा लेना चाह रहे थे हम लोग कि बारिश का मज़ा ले, बट इस चक्कर में हम लोग मज़ा तो क्या ले रहे हैं, बल्कि इस प्रॉब्लम ही फेस कर रहे हैं कि भाई बच्चे को लेने आ रहे हैं तो हर एक के पास तो हर एक चीज़ नहीं अवेलेबल, फिर भी हम लोग कैसे, मतलब गवर्नमेंट इस चीज़ को कैसे, इतने हम कॉन्सेप्ट्स पढ़ते हैं जब, तो वो स्टडी को अप्लाई क्यों नहीं हो रहा? जैसे रेन वाटर हार्वेस्टिंग हो गई या सीवरेज सिस्टम हो गया, तो वो कहाँ गया? वो सारी स्टडीज़ कहाँ हैं? जब हमने साइंटिफिकली सब कुछ पढ़ा है, आजकल तो एआई तक पहुँच गए, तो ये तो बहुत छोटी सी चीज़ है। और ये ऐसा तो है नहीं कि इस साल ही होना है, हर साल होना है और हर बार हो रहा है और हर बार यही प्रॉब्लम है। तो क्या चेंजेस आई हमने, क्या हमने डेवलपमेंट कर ली?
ਰੁਖ ਕਰਾਂਗੇ ਅਗਲੀ ਖਬਰ ਦਾ। ਜੰਮੂ ਕਸ਼ਮੀਰ ਦੇ ਵਿੱਚ ਭਾਰੀ ਮੀਂਹ ਦਾ ਕਹਿਰ ਨਜ਼ਰ ਆਇਆ। ਕਈ ਥਾਵਾਂ ਤੇ ਨਦੀਆਂ ਨਾਲੇ ਉਫਾਨ ਤੇ ਨੇ। ਜੰਮੂ ਕਸ਼ਮੀਰ ਦੇ ਮਿੰਦਰ ਇਲਾਕੇ ਦੇ ਵਿੱਚ ਵੀ ਪਾਣੀ ਵੱਧ ਗਿਆ ਹੈ। ਮਿੰਦਰ ਪੁੰਛ ਰੋਡ ਬੰਦ ਹੋ ਗਿਆ। ਕਈ ਹੋਰ ਥਾਵਾਂ ਤੇ ਵੀ ਰੋਡ ਜੋ ਕਿ ਬਲੌਕ ਹੋਏ ਨੇ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਜੰਮੂ ਕਸ਼ਮੀਰ ਦੇ ਵਿੱਚ ਕਿਵੇਂ ਦੇ ਹਾਲਾਤ ਬਣੇ ਹੋਏ ਨੇ। ਭਾਰੀ ਮੀਂਹ ਦਾ ਕਹਿਰ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ। ਕਈ ਥਾਵਾਂ ਤੇ ਨਦੀਆਂ ਨਾਲੇ ਲਗਾਤਾਰ ਉਫਾਨ ਤੇ ਨਜ਼ਰ ਆ ਰਹੇ ਨੇ। ਜੰਮੂ ਕਸ਼ਮੀਰ ਦੇ ਮਿੰਦਰ ਇਲਾਕੇ ਦੇ ਵਿੱਚ ਹੀ ਪਾਣੀ ਵੱਧ ਗਿਆ। ਮਿੰਦਰ ਪੁੰਛ ਰੋਡ ਜਿਸ ਦੇ ਨਾਲ ਬੰਦ ਹੋ ਗਿਆ, ਆਵਾਜਾਈ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਈ ਹੈ। ਨਦੀਆਂ ਨਾਲੇ ਕਿਸ ਤਰੀਕੇ ਦੇ ਨਾਲ ਉਫਾਨ ਤੇ ਨੇ, ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਪਾਣੀ ਦਾ ਤੇਜ਼ ਵਹਾਅ ਨਜ਼ਰ ਆ ਰਿਹਾ ਹੈ। ਤਾਂ ਪਾਣੀ ਦਾ ਲੈਵਲ ਵੀ ਲਗਾਤਾਰ ਨਦੀਆਂ ਨਾਲਿਆਂ ਦੇ ਵਿੱਚ ਵਾਧਾ ਹੋਇਆ ਨਜ਼ਰ ਆ ਰਿਹਾ। ਕਈ ਹੋਰ ਥਾਵਾਂ ਤੇ ਰੋਡ ਤੱਕ ਵੀ ਬਲੌਕ ਹੋ ਚੁੱਕੇ ਨੇ। ਮੇਦਰ ਪੁੰਛ ਰੋਡ ਬੰਦ ਹੋ ਗਿਆ ਕਿ ਜਦੋਂ ਹੜ੍ਹਾਂ ਵਰਗੀ ਸਥਿਤੀ ਬਣਦੀ ਹੈ ਜਾਂ ਕਿਤੇ ਲੈਂਡਸਲਾਈਡ ਹੁੰਦੀ ਹੈ ਤਾਂ ਫਿਰ ਰੋਡ, ਚਾਹੇ ਉਹ ਹਾਈਵੇ ਹੋਵੇ ਚਾਹੇ ਕੋਈ ਲੋਕਲ ਰੋਡ ਹੋਵੇ, ਰੋਡ ਵੀ ਬੰਦ ਹੋ ਜਾਂਦੇ, ਫਿਰ ਲੋਕਾਂ ਨੂੰ, ਮੁਸਾਫਰਾਂ ਨੂੰ ਵੀ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਤਾਂ ਜੰਮੂ ਕਸ਼ਮੀਰ ਦੇ ਮਿੰਦਰ ਦੇ ਵਿੱਚ ਵੀ ਇਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਕਿ ਕਈ ਥਾਵਾਂ ਤੇ ਨਦੀਆਂ ਨਾਲੇ ਕਿਵੇਂ ਉਫਾਨ ਤੇ ਨੇ। ਪਾਣੀ ਦਾ ਤੇਜ਼ ਵਹਾਅ ਨਦੀਆਂ ਨਾਲਿਆਂ ਦੇ ਵਿੱਚ ਵੇਖਿਆ ਜਾ ਸਕਦਾ। ਪਾਣੀ ਦਾ ਲੈਵਲ, ਪਾਣੀ ਦਾ ਪੱਧਰ ਵੀ ਜੋ ਕਿ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ। ਤੇ ਇਸ ਦੇ ਵਿਚਾਲੇ ਪ੍ਰਸ਼ਾਸਨ ਦੇ ਵੱਲੋਂ, ਸਰਕਾਰ ਦੇ ਵੱਲੋਂ ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਨਦੀਆਂ ਨਾਲਿਆਂ ਤੋਂ ਦੂਰ ਰਹਿਣ ਤਾਂ ਜੋ ਕਿਸੇ ਤਰੀਕੇ ਦੀ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।